ਪੁੱਤ ਬੁੱਧੀ ਪੁੱਧੀ ਲੱਗਦੀ ਆ ਇਸਨੇ ਕਿਹਾ ਕੁਛ ਮੈਂ ਪੂਰੀ ਕੋਸ਼ਿਸ਼ ਕੀਤੀ だっ ਤੇ ਮੈਂ ਇਸ ਕੱਦੀ ਲੋਨੀ ਪੈਰ ਤੱਕ ਫਸਾਤ ਮੈਂ ਫੇਲ ਹੋਗੀ ਤੱਪੇ ਕੱਲ੍ਹ ਤੋਂ ਮੇਰੇ ਹੈਲੋ ਸਤਿ ਸ਼੍ਰੀ ਅਕਾਲ ਭੈਣ ਜੀ ਹੋਰ ਸੁਣਾ ਭੈਣੇ ਵਦਿਆ ਤੁਸੀਂ ਸੁਣਾਓ ਕੀ ਦਾ ਪਿਆ ਕਰ ਲਿਆ ਹੈ ਹੋਰ ਭੈਣੇ ਕਰਨਾ ਹੀ ਸੀ ਇੱਕ ਦਿਨ ਘਰ ਪਰਵਾਹ ਚੰਗਾ ਟੱਕਰ ਗਿਆ ਅਸੀਂ ਕਰਤਾ ਚਲ ਵਦਿਆ ਓਪਰਾ ਗੰਦੀ ਹੋਣੀ ਥੋੜੇ ਦਿਨ ਨਾ ਨਾ ਓਪਰਾ ਕਾ ਦਾ ਕੰਨਾ ਮੇਰੀ ਧੀ ਤਾਂ ਸੱਕਰ ਆ ਸੱਕਰ ਜਿੱਥੇ ਜਾਂਦੀ ਆ ਛੇਤੀ ਘੁਲ ਮਿਲ ਜਾਂਦੀ ਆ ਚਲ ਵਧੀਆ ਤੈਨੂੰ ਵੀ ਬਹੁਤੀ ਕਮੀ ਨਹੀਂ ਮਹਿਸੂਸ ਹੋਈ ਹੋਣੀ ਤੇਰੇ ਕੋਲ ਤੇਰੀ ਨੋ ਜੋ ਹੈ ਨਹੀਂ ਨਾ ਨਾ ਇੱਥੇ ਤੂੰ ਨੋ ਨਾਲ ਬਰਾਬਰੀ ਕਰਦੀ ਮੇਰੀ ਧੀ ਦੀ ਕਿੱਥੇ ਸੱਕਰ ਕਿੱਥੇ ਲੂਣ ਚਲ ਚੰਗਾ ਭੈਣੇ ਬੇਲੀ ਹੋ ਕੇ ਕਰਦੀ ਆ ਕੋਈ ਨਾ ਪੁੱਤ ਸ਼ੱਕਰ ਤੇ ਲੂਣ ਦਾ ਅਸਲੀ ਫਰਕ ਇਹਨੂੰ ਮੈਂ ਸਮਝਾਉਣੀ ਆ ਤੂੰ ਬਸ ਉੱਤੇ ਹੀ ਕਰੀ ਜਿੱਦਾਂ ਮੈਂ ਕਹੂੰਗੀ ਲਓ ਤਾਤੀ ਦੀ ਰੋਟੀ ਮੰਮੀ ਲਓ ਰੋਬ ਆ ਕੀ ਬਣਾਇਆ ਆ ਤੇਰੀ ਚ ਲੂਣ ਕਿੱਥੇ ਆ ਸਵੇਰੇ ਤਾਂ ਫੋਕੀ ਦਾਲ ਮੇਰੇ ਮੋਰੇ ਰੱਖਤੀ ਕੀ ਗੱਲ ਘਰ ਚ ਲੂਣ ਹੈ ਨਹੀਂ ਰੂਪ ਨੂੰ ਲੂਣ ਪਾਣ ਤੋਂ ਮੈਂ ਹੀ ਮਨਾ ਕੀਤਾ ਸੀ ਮੈਂ ਸੋਚਿਆ ਅੱਜ ਤਾਂ ਫਿੱਕੀ ਖਾਵਾਂਗੇ ਲੈ ਬੀਬੀ ਲੂਣ ਬਿਨਾ ਫਿੱਕੀ ਰੋਟੀ ਸਬਜ਼ੀ ਦਾ ਕੀ ਸਵਾਦ

ਮਾਤਾ ਕੋਈ ਰਿੰਗ ਰੇ ਮੂਹ ਹ ਵਾਕਈ ਮੂਹ ਹੁੰਦਿਆ ਨੇ ਜਨਾ ਦੱਕ ਅਸੀਂ ਜਾ ਕੇ ਵੀ ਨਹੀਂ ला ਸਕਦੇ ਮੇਰੇ ਦਾਰੇ ਕਾ ਚੀਜ਼ ਇਹ ਪਿੱਲਾ ਕਿ ਲੱਗਦੀ ਹੈ ਨਾ ਉੱਤੇ ਮੋਟੋ ਬਿੜਾ ਘੱਟਾ ਬਿੜਾ ਇੱਕ ਕਫ ਕਲਰ ਹੈ ਸਵੇਰ ਨੂੰ ਬੱਚਿਆਂ ਨੂੰ ਉਠਾਣ ਪਿਆਰ ਕਰੇ ਰੋਟੀ ਸਬਜ਼ੀ ਬਣਾਣ ਕੱਪੜੇ ਧੋਣ ਕਾਫਸਾਈਆਂ ਕਰਨ ਤੇ ਕਾਤੇ ਕਰਾਂਦੇ ਵੀ ਮਾਰੀ ਕਹਾਣ ਦੇ ਨਾਲ ਨਾਲ ਤੇਰੇ ਮੁੰਡੇ ਮੁਛੇ ਨੇ ਤੇਰਾ ਪੱਪਾ ਤੇਨੂੰ ਲੱਕੀ, ਤੈਨੂੰ ਬੈਠੀ ਨੂੰ ਦਵਾਈ ਦੇਂ, ਤੱਕ ਦੀ ਡਿਊਟੀ ਨੋ ਨਿਭੋਂਦੀ ਐ। ਆ ਤੇਨੂੰ ਪਿਆਰ ਸੱਚੇ ਵਾਲੇ ਦੇ ਕਿਸੇ ਪਲਾਂ ਤੋਂ, ਸੱਚੇ ਬਚਨ ਨੂੰ। ਕਿ ਅੱਜ ਦਾ ਛੁੱਟੀ ਅੰਜੋਏ ਕਰਾਂਗੇ ਪਰ ਉਹਨੂੰ ਇੰਜੋਏਬਲ ਹੋਪਨ ਹਾਂ ਦੀ ਐ। ਤੇਰੀ ਅਸ਼ਕਤ ਪੈਣਾ ਹਾਂ, ਮੈਨੂੰ ਨਾ ਕੱਲ ਨੂੰ ਤੱਕ ਚਿਚਕਾਂ ਦੀ ਕੋਸ਼ਿਸ਼ ਤੀਰ ਕਰੋ। ਉਹਨਾਂ ਲੋਵਲ ਦੇ ਚੱਕ ਦੇ ਕੇ